ਉਹ ਕਲੱਚ, ਫਿਰ ਅੱਜ ਕੀ ਕਰ ਰਹੇ ਆ?
ਅੱਜ ਸ਼ੇਰ ਇੱਕ ਤਾਂ ਉਹ ਢੋਲੀਆਂ ਜਿਹੀਆਂ ਦੱਬ ਲਾ ਆਪਣੇ ਪਹੀ ਵਾਲੀਆਂ।
ਅੱਛਾ, ਚੱਲ ਐਂ ਕਰੀ ਫਿਰ, ਨਾਲੇ ਤਾਂ ਉਹ ਜਿਹੜੀਆਂ ਭੜੋਲੀਆਂ ਪੈ ਰਹੀਆਂ ਨੇ ਉਧਰ ਨਾ, ਉਹ ਆਪਣੇ ਵੀ ਖੇਤ 'ਚ ਵੀ ਦਵਾ ਲਾ। ਮੈਂ ਤਾਂ ਪਿਛਲੀ ਵਾਰ ਵੀ 8 ਫੁੱਟ ਦਾ ਉਹ ਪਾਇਆ ਸੀ ਟੋਟਾ।
ਉਹ ਗਿਆ ਤੀ ਮੈਂ ਸਰਪੰਚ ਕੋਲ, ਉਹ ਕਹਿੰਦਾ ਨੱਕਾ ਕਢਾ ਦਾਂਗੇ ਤੁਹਾਡੇ।
ਅੱਛਾ, ਚੱਲ ਫਿਰ ਮੈਂ ਚੱਲਦਾ, ਠੀਕ ਆ? ਮੇਰੀ ਰੋਟੀ ਲਈ ਆ ਉੱਥੇ।
ਰੋਟੀ ਤੂੰ ਖਾ ਜਾਂਦਾ ਮੇਰਾ ਯਾਰ, ਉਰੇ ਕੰਮ ਨਿਬੇੜ।
ਉਹ ਯਾਰ ਉਹ ਬੰਦੇ ਯਾਰ ਨੇ ਚਾਹ ਪਾਣੀ ਪਿਲਾ ਦੂੰਗਾ, ਕੰਮ ਲੈਣਾ ਉਹਨਾਂ ਤੋਂ ਯਾਰ, ਠੀਕ ਆ? ਉੱਥੇ ਹੀ ਲੈ ਆਈ ਚੰਗਾ ਫਿਰ, ਠੀਕ ਆ?
ਚੱਲ ਦੇਖ ਲੈ, ਦੇਖ ਲੈ।
ਟਾਈਮ ਨਾਲ ਆ ਜੀ, ਚਾਹ ਕੈੜੀ ਜੀ ਬਣਾ ਲਈ, ਸਾਰਾ ਕੁਝ ਪਿਆ, ਤੂੰ ਆ ਜੀ ਬਸ।
ਕਹੀ ਪਈ ਆ ਖੇਤ। ਚਲੋ ਖਾਲ ਜਾ ਵੀ ਦੇਖਦੇ। ਇੱਕ ਤਾਂ ਇਹ ਪੰਚਾਇਤਾਂ ਵਾਲੇ ਵੀ ਪੱਖ ਪੂਰਦੇ ਨੇ ਕਈ ਵਾਰੀ। ਚਲੋ ਦੇਖਦੇ ਹਾਂ ਨੱਕਾ।
ਆ ਲਓ ਜੀ ਪਾਣੀ। ਰੋਟੀ ਪਾ ਲਿਆ ਮੈਂ ਤੁਹਾਡੇ ਵਾਸਤੇ?
ਰੋਟੀ ਭੁੱਖ ਨਹੀਂ ਹੈਗੀ,
ਕਿਉਂ ਜੀ, ਕੀ ਹੋ ਗਿਆ? ਤੁਸੀਂ ਰਾਤ ਵੀ ਨਹੀਂ ਚੱਜ ਨਾਲ ਰੋਟੀ ਖਾਧੀ।
ਬਸ ਭੁੱਖ ਜਿਹੀ ਨਹੀਂ ਲੱਗਦੀ, ਪਤਾ ਨਹੀਂ।
ਕਿਉਂ ਇਹ ਜਿਹਾ ਸਵੇਰੇ ਸਵੇਰੇ ਕੀ ਖਾ ਲਿਆ ਤੁਸੀਂ?
ਉਹ ਕੁਛ ਨਹੀਂ ਕਰਦਾ, ਬਸ ਉਹਨਾਂ ਦੀ ਰੋਟੀ ਬਣਦੀ, ਤੂੰ ਕੀ ਰੋਟੀ ਤੂੰ ਬਸ ਚਾਹ ਕਰ ਦੇ ਉਹਨਾਂ ਦੀ, ਖੇਤ ਲੈ ਜੂੰਗਾ ਮੈਂ।
ਉਹਨਾਂ ਦੀ ਤਾਂ ਬੰਨ ਦਿੰਨੀ ਆ ਰੋਟੀ, ਤੁਸੀਂ ਤਾਂ ਖਾ ਲੈਂਦੇ।
ਜੈ ਵੀ ਦੀ ਰੋਟੀ ਬਣਦੀ ਨਾਲ।
ਆਹੋ, ਤੈਨੂੰ ਕਾਹਨੂੰ ਭੁੱਖ ਆ? ਮੈਂ ਤੈਨੂੰ ਕਿੰਨੇ ਦਿਨ ਦੀ ਵੇਖੀ ਜਾਨੀ ਆ, ਰੋਟੀ ਵੱਲ ਤੂੰ ਮੂੰਹ ਹੀ ਨਹੀਂ ਕਰਦਾ ਹੈਗਾ।
ਬਸ ਯਾਰ ਗਰਮੀ ਹੋ ਰਹੀ ਹੈ, ਭੁੱਖ ਨਹੀਂ ਲੱਗਦੀ।
ਲੱਗਦੀ ਨੀ ਭੁੱਖ। ਮੈਨੂੰ ਪਤਾ ਇਹਨੂੰ ਕੀ ਬਿਮਾਰੀ ਆ। ਇਹ ਨਹੀਂ ਬੋਲਦਾ, ਇਹ ਚ ਤਾਂ ਕੋਈ ਹੋਰ ਹੀ ਬੋਲਦਾ।
ਹੋਰ ਬੋਲਣ ਨੂੰ ਐ ਕਿ ਫਿਰ ਮੈਂ ਸ਼ਰਾਬੀ ਆ।
ਲੈ, ਮੈਂ ਸ਼ਰਾਬੀ ਨਹੀਂ ਕਿਹਾ ਵੇ, ਤੇਰੇ ਚ ਓਪਰੀ ਹਵਾ ਬੋਲਦੀ ਆ ਮਰਨਿਆ, ਤੇਰੇ ਸਾਰੇ ਲੱਛਣ ਨਾ ਉਹਨਾਂ ਵਾਲੇ ਹੀ ਨੇ।
ਉਹ ਤੁਸੀਂ ਸ਼ੇਰ ਇਹੋ ਜਿਹੇ ਪੁੱਠੇ ਪੰਗਿਆਂ ਚ ਨਾ ਪਿਆ ਕਰੋ, ਉੱਪਰੀ ਹਵਾ ਬੋਲਦੀ ਐ।
ਉਹ ਪਤਾ ਆਪ ਨੂੰ ਨਹੀਂ ਲੱਗਦਾ ਹੁੰਦਾ, ਦੂਏ ਬੰਦੇ ਨੂੰ ਤਾਂ ਲੱਗਦਾ ਪਤਾ। ਹੁਣ ਜੇ ਤੈਨੂੰ ਨਹੀਂ ਲੱਗਦਾ, ਸਾਨੂੰ ਤਾਂ ਦੀਂਦਾ ਹੈ।
ਰੌਣੀ ਕਰਨ ਵਾਲੀ ਪਈ ਐ ਸਾਰੀ, ਖੇਤ 'ਚ ਪੈਪ ਦੱਬਣ ਵਾਲੇ ਪਏ ਨੇ। ਅਸੇ ਮੈਨੂੰ ਇਹ ਪਤਾ ਨਹੀਂ।
ਲੈ, ਇਹ ਤਾਂ ਕੰਮਾਂ ਦਾ ਸਭ ਨੂੰ ਪਤਾ ਆ। ਉਹ ਹੈਗਾ ਗਿਆ ਤਾਂ ਹੋਇਆ। ਐ ਕਰ, ਤੂੰ ਰੋਟੀ ਫੜਾਇਆ ਹੀ ਫੇਰ ਚੱਲ ਤੈਨੂੰ ਮੈਂ ਲੈ ਕੇ ਚੱਲਾਂ ਬਾਬੇ ਦੇ।
ਉਹ ਮੈਨੂੰ ਨਹੀਂ ਆਉਂਦਾ, ਤੁਸੀਂ ਕੰਮ ਕਰੋ।
ਲੈ, ਕਹਿੰਦਾ ਕੰਮ ਕਰੋ। ਮੇਰੀ ਗੱਲ ਸੁਣ ਕੁੜੇ, ਤੂੰ ਰੋਟੀ ਬੰਨ ਫਟਾਫਟ, ਜਾ ਬੰਨ, ਫੜਾ ਕੇ ਨਾ ਰੋਟੀ ਤੈਨੂੰ ਬਾਬੇ ਕੋਲੇ ਲੈ ਕੇ ਜਾਨੀ ਆ। ਇੰਨਾ ਵਧੀਆ ਬਾਬਾ ਹੈ ਨਾ, ਨਾਲ ਦੀ ਨਾਲ ਨਬਜ਼ ਦੇਖ ਕੇ ਦੱਸ ਦੂ ਤੇਰੇ ਅੰਦਰ ਹੈ ਕੌਣ।
ਉਹ ਮੈਨੂੰ ਸ਼ੇਰ ਕੋਈ ਯਕੀਨ ਨਹੀਂ ਹੈਗਾ ਨਾ, ਬਾਬੇ ਬੂਬੇ ਕੁਛ ਨਹੀਂ ਹੁੰਦੇ, ਮੈਨੂੰ ਸਾਰਾ ਪਤਾ ਖੇਤ 'ਚ ਕੀ ਕਰਨ ਵਾਲਾ, ਰੌਣੀ ਸਾਰੀ ਕਰਨ ਵਾਲੀ ਪਈ ਐ,
ਫਿਰ ਉਹ ਜਾ ਤਾਂ ਰਿਹਾ ਹੁਣ ਹੈਂ, ਭੱਜ ਕੇ ਕੇਰਾਂ ਕੇਰਾਂ ਦੀ ਰੋਟੀ ਪਹੁੰਚਾ ਦੇ ਬਸ, ਮੁੜ ਕੇ ਨਹੀਂ, ਮੁੜ ਕੇ ਮੇਰੇ ਨਾਲ ਚੱਲ।
ਮੋਟਰ ਦੇ ਬੁਸ਼ ਲਵਾਉਣ ਵਾਲੇ ਪਏ ਨੇ। ਅੱਛਾ ਇਹ ਗੱਲਾਂ ਦਾ ਮੈਨੂੰ ਪਤਾ ਨਹੀਂ।
ਮੈਂ ਤੈਨੂੰ ਦੱਸਾਂ ਆ, ਤੇਰੇ ਵਾਲੀ ਨੂੰ ਵੀ ਨਾਲੇ ਲੈ ਚੱਲ, ਇੱਥੇ ਘਰੇ ਕੀ ਕਰੂ ਕੱਲੀ।
ਤੁਸੀਂ ਕੰਮ ਕਰ ਲਓ ਉਹਦਾ, ਕੜਾਹੀ ਕੜੂਹੀ ਬਣਾ ਦਿਓ।
ਕੜਾਹੀ ਕਾਹਦੇ ਵਾਸਤੇ?
ਉਹ ਮੋਟਰ ਕੱਢਾਂਗੇ ਅੱਜ।
ਬਣ ਜੂਗੀ, ਤਿਆਰ ਹੋ ਜਾ, ਮੈਂ ਕਰਾਉਣੀ ਉਹਦੇ ਨਾਲ ਕੰਮ।
ਓਕੇ ਉੱਪਰੀ ਹਵਾ, ਮੋਟਰ ਦਾ ਮੈਨੂੰ ਪਤਾ ਬੁਸ਼ ਲਵਾਉਣ ਵਾਲੇ ਪਏ ਨੇ, ਪਾਈਪਾਂ ਦਾ ਮੈਨੂੰ ਪਤਾ ਕਿੱਥੇ ਕਿੱਥੇ ਦੱਬਣ ਵਾਲੀਆਂ ਨੇ, ਖਾਲ ਮੈਨੂੰ ਪਤਾ ਕਿੱਥੇ ਕੱਢਣ ਵਾਲਾ ਪਿਆ। ਆਹ ਭੈਣ ਗੜਾਵੇ ਪੜਾਕੇ ਪਾਈ ਜਾਂਦੇ ਨੇ, ਪਤਾ ਨਹੀਂ ਕਿਹੜੇ ਨੇ ਸੀਜ਼ਨ ਦੇ ਟਾਈਮ 'ਚ। ਹੋ ਗਈ ਉਹ ਕਿ ਉੱਪਰੀ ਹਵਾ। ਕਲੱਚ ਨੂੰ ਹੀ ਸਮਝਦੇ ਨੇ, ਬਾਬਿਆਂ ਬੂਬਿਆਂ ਨੂੰ ਵਿੱਚੇ ਰੋਲ ਦੂੰ ਮੈਂ।
ਹੋ ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ। ਹੋ ਜਾ, ਹੋ, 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 ਆ ਜਾ ਬਾਬਾ, ਆ ਜਾ, ਆ ਜਾ, ਆ ਜਾ। ਹੋ ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਹੋ ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ। ਆ ਜਾ ਬਾਬਾ। ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਓ ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਓ ਮੇਰਾ ਪੀਰ, ਮੇਰਾ ਪੀਰ। ਜੈ ਬਾਬੇ ਦੀ, ਜੈ ਬਾਬੇ ਦੀ, ਚੜ੍ਹਦੀ ਕਲਾ ਰੱਖੇ ਬਾਬਾ, ਜੈ ਫਕੀਰਾਂ ਦੀ, ਜੈ ਸੰਤਾਂ ਦੀ। ਹੋਰ ਭਗਤਾ ਠੀਕ ਠਾਕ ਹੈ?
ਬਾਬਾ ਸੰਗਤ ਆਈ ਹੈ।
ਬੋਲ।
ਠੀਕ ਆ ਸ਼ੇਰ, ਠੀਕ।
ਬਾਬਾ ਪਿੰਡ ਤੋਂ ਤੁਰਿਆ, ਫੁੱਲਾਂ ਦੀ ਆਉਂਦੀ ਵਾਸ਼ਨਾ। ਬਾਬਾ ਪਿੰਡ ਤੋਂ ਤੁਰਿਆ, ਫੁੱਲਾਂ ਦੀ ਆਉਂਦੀ ਵਾਸ਼ਨਾ। ਜਦ ਬਾਬਾ ਪਿੰਡ ਤੋਂ। ਇਹਦਾ ਤਾਂ ਭਾਈ ਇਹ ਕੁੜੀ 'ਚ ਵੀ ਹਿੱਸਾ ਹੈ। ਜੇ ਕੱਲ ਨੂੰ ਇਹਨੂੰ ਤੰਗ ਕਰਨ ਲੱਗੇ ਫੇਰ ਕੀ ਕਰੋਗੇ ਤੁਸੀਂ?
ਉਹ ਨਾ ਨਾ ਬਾਬਾ, ਇਹੋ ਜਿਹੇ ਹਿੱਸੇ ਨਾ ਪਵਾ ਤੂੰ। ਮੈਂ ਤਾਂ ਇਹਦੀਆਂ ਚੀਜ਼ਾਂ ਹੀ ਧਰਿਆ ਆਇਆ ਕਰੂੰ ਮਟੀ ਦੇ, ਜਿਹੜਾ ਕੁਛ ਮੰਗੂ।
ਵਾਹ ਕਰੀ ਬਾਬਾ, ਮੈਂ ਲੱਖ ਰੁਪਏ ਦੀ ਗੱਲ ਹੋਊਗਾ ਨਾ ਸਾਲੇ ਸਿੱਧੇ।
ਦੇਖ ਲਓ ਭਾਈ, ਤੁਹਾਡੇ ਘਰ ਦਾ ਜੀ ਹੈ ਇਹ, ਤੁਹਾਨੂੰ ਹੀ ਤੰਗ ਕਰੂਗਾ। ਇਹ ਤਾਂ ਹਾਲੇ ਨਰਮ ਚੱਲੀ ਜਾਂਦਾ ਹੈ।
ਲੈ ਬਾਬਾ, ਸਾਨੂੰ ਹੀ ਪਤਾ ਕਿਹੜਾ ਨਰਮ ਚੱਲ ਰਿਹਾ ਇਹ, ਸਾਡੀਆਂ ਛਾਲਾਂ ਚਕਾ ਰੱਖੀਆਂ ਸਾਰੇ ਟੱਬਰ ਦੇ ਇਹਨੇ ਇਕੱਲੇ ਨੇ।
ਮੈਂ ਵਿੱਚੇ ਗੈਵੀ ਨੂੰ ਨਹਿਰ 'ਚ ਸੜ ਦੂੰ, ਫਿਰ ਇੱਥੇ ਫਿਰੋਂਗੇ ਰਮਦਾ ਸਾਰਾ ਟੱਬਰ।
ਆਹ ਸਿੱਟ ਦੇਗਾ ਇੱਥੇ ਨਹਿਰ ਤੇ, ਐ ਹਿਸਾਬ ਲਾ ਲਈ, ਹਜੇ ਤਾਂ ਰੋਟੀ ਵੀ ਮਿਲ ਜਾਂਦੀ ਆ, ਮੈਂ ਕੁਛ ਵੀ ਨਹੀਂ ਧਰਨਾ ਮੇਰਾ।
ਭਰਨਾ ਦਾ ਤੂੰ ਤਾਂ ਡੜੌਂਤਾ ਕਰਦੀ ਆਵੇਂਗੀ ਫਿਰ।
ਮੈਂ ਤਾਂ ਕਹਿੰਦੀ ਬਾਬਾ ਇਹਨੂੰ ਬੰਨੇ ਲੈ, ਇਹ ਮੇਰੇ ਘਰ ਵਾਲੇ ਤੱਕ ਜਾਵੇ ਇਹ ਤੋਂ ਪਹਿਲਾਂ।
ਆਪੀ ਚਲਾ ਲੂੰ ਮੈਂ।
ਲੈ ਆਉਣ ਦੇ ਫਿਰ ਬਈ ਭਗਤਾ, ਮੈਂ ਦੱਸ ਦਿਆਂ।
ਫੁੱਲਾਂ ਦੀ ਆਉਂਦੀ ਬਾਜ ਨਾ ਜਦ ਬਾਬਾ ਪਿੰਡੋਂ ਤੁਰਿਆ।
ਫੁੱਲਾਂ ਦੀ ਆਉਂਦੀ ਵਾਸ਼ਨਾ ਜਦ ਬਾਬਾ ਪਿੰਡ ਤੋਂ ਤੁਰਿਆ। ਫੁੱਲਾਂ ਦੀ ਆਉਂਦੀ ਵਾਸ਼ਨਾ ਜਦ ਬਾਬਾ ਪਿੰਡ ਤੋਂ ਤੁਰਿਆ। ਫੁੱਲਾਂ ਦੀ ਆਉਂਦੀ ਵਾਸ਼ਨਾ।
ਉਹ ਬਾਬਾ, ਉਸੇ ਫੁੱਲਾਂ ਦੀ ਗਾਸ ਦਾ ਮੈਂ ਕਰਦਾ ਰਿਹਾ ਤਾਂ ਨੰਗ ਜੀਰੀ ਵੇਚ ਕੇ ਭਰਾ ਹੋ ਜਾਂਦੇ ਨੇ। ਤੂੰ ਮੇਰੇ ਪੱਖ ਦੀ ਗੱਲ ਕਰ ਮੇਰਾ ਯਾਰ।
ਤੇਰੇ ਪੱਖ ਦੀ ਗੱਲ ਕਰਨ ਲੱਗਿਆ ਮੈਂ, ਤੂੰ ਫਿਕਰ ਨਾ ਕਰ। ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ ਨਾ, ਹੁਣ ਤਾਂ ਆਇਆ ਹੋਇਆ ਹੈ, ਦੱਸ ਦੇ। ਨਾਲੇ ਭਾਈ ਜੇ ਇਹਦੀਆਂ ਫਰਮਾਇਸ਼ਾਂ ਤੁਸੀਂ ਨਾ ਪੂਰੀਆਂ ਕਰੋਗੇ, ਇਹ ਤਾਂ ਤੁਹਾਨੂੰ ਐਂ ਤੰਗ ਕਰੂਗੀ।
ਆਸ਼ਕਲੇ, ਇਹ ਸਹੀ ਗੱਲ ਹੈ।
ਬਾਬਾ, ਇਹਨੂੰ ਆਹ ਗੱਲ ਪੁੱਛ ਲਾ, ਇਹਦੀ ਫਰਮਾਇਸ਼ਾਂ ਮੈਂ ਪੂਰੀਆਂ ਕਰ ਦਿਆ ਕਰੂੰ, ਪਰ ਇਹਨਾਂ ਜਵਾਕਾਂ ਨੂੰ ਨਾ ਤੰਗ ਕਰੇ, ਇਹਨਾਂ ਦਾ ਘਰ ਬਸ ਲੈਣ ਦੇਵੇ।
ਬੋਲ ਬਈ, ਕੀ ਚਾਹੀਦਾ ਤੈਨੂੰ?
ਇਹ ਵੀ ਕੁਛ ਨਾ ਕੁਛ ਕਰੇ, ਕੱਲੀ ਇਹੀ ਕਿਉਂ?
ਕੋਈ ਗੱਲ ਨਹੀਂ, ਚੁੱਪ ਕਰ ਭਾਈ, ਤੂੰ ਵੀ ਕੁਛ ਨਾ ਕੁਛ ਕਰਨਾ ਹੀ ਹੈ।
ਉਹ ਨਾ ਨਾ ਬਾਬਾ।
ਚੁੱਪ ਕਰਕੇ ਖੜ ਜਾ ਕੁੜੀਏ, ਬਹੁਤਾ ਨਾ ਬੋਲ। ਜਦੋਂ ਬਾਬੇ ਬੋਲਦੇ ਹੁੰਦੇ ਨੇ ਨਾ, ਤੀਜੇ ਬੰਦੇ ਦਾ ਹੱਕ ਨਹੀਂ ਹੈਗਾ ਬੋਲਣ ਦਾ। ਐ ਕਰੀ ਭਾਈ, ਇਹਦੀ ਸਮਾਧ ਤੇ ਕੱਚੀ ਲੱਸੀ ਪਾਇਆ ਕਰੀ, ਠੰਡਾ ਹੋਇਆ ਕਰੂ, ਮੇਰਾ ਸਾਲਾ ਤਪਿਆ ਫਿਰਦਾ।
ਉਹ ਬਾਬਾ ਯਾਰ, ਤਿੰਨ ਮੈਸਾਂ ਚੋ ਕੇ ਲੱਸੀ ਰੜਕਦੇ ਨੇ, ਆਖੇ ਮੇਰੇ ਵਾਰੀ ਕੱਚੀ ਲੱਸੀ ਹੈ।
ਚੱਲ ਕੋਈ ਗੱਲ ਨਹੀਂ ਭਾਈ, ਦੁੱਧ ਪਾਇਆ ਕਰੋ, ਇਹਦਾ ਡੰਮ ਤੋਂ ਮੱਥਾ। ਤੂੰ ਦੱਸ ਕੀ ਕਬੱਡੀ ਖੇਡਣੀ ਹੈ ਜਾਂ ਤੂੰ ਸ਼ੋਅ ਲਾਉਣੇ ਨੇ?
ਦੁੱਧ।
ਦੁੱਧ ਵਾਲੀ ਗੱਲ ਸਹੀ ਹੈ।
ਦੁੱਧ ਪਾਇਆ ਕਰੀਂ ਭਾਈ, ਕੋਈ ਨਾ, ਹਫ਼ਤੇ 'ਚ ਇੱਕ ਦਿਨ, ਕਿਹੜੇ ਦਿਨ ਪਾਇਆ ਕਰੀਂ? ਇਹ ਸਾਰਾ ਕੁਝ ਜੀਤੋ ਦੇ ਕਹਿਣ ਤੇ ਕਰਦਾ, ਉਹਦੇ ਪਿੱਛੇ ਲੱਗਿਆ ਫਿਰਦਾ ਹੈ।
ਬਾਬਾ, ਆਹ ਇਹਦੀਆਂ ਗੰਦੀਆਂ ਹਰਕਤਾਂ ਨਹੀਂ ਸੁਧਰੀਆਂ ਹੈਗੀਆਂ, ਇਹਨੂੰ ਸੁਧਾਰ ਦੇ ਹੁਣ ਤਾਂ।
ਉਹ ਬਾਬਾ, ਜਦੋਂ ਜੀਤੋ ਮੇਰੇ ਹਿੱਸੇ ਦੀ ਯਾਰ ਚੂੜੀ ਰੱਖਦੀ ਐ, ਮੈਂ ਕਿਉਂ ਨਾ ਰੱਖਾਂ? ਮੇਰਾ ਵੀ ਫਰਜ਼ ਬਣਦਾ ਹੈ। ਕਰਤਾਰੋ, ਜਾਂਦੇ ਨੂੰ ਇਹ ਪੁੱਛਦੀ ਆ ਵੀ ਆ ਗਿਆ, ਕਿੱਧਰੋਂ ਆਇਆ?
ਹਾਂ, ਹਜੇ ਤੂੰ ਇੱਧਰ ਅੱਖ ਰੱਖਦਾ ਹੈ। ਸ਼ਰਮ ਮੰਨ ਲੈ ਮਾੜੀ ਮੋਟੀ।
ਇਹਨੇ ਕਿਹੜਾ ਕੰਜਰ ਨੇ ਰੱਖੀ ਅੱਖ? ਅੱਖ ਤਾਂ ਤੇਰੇ ਤੇ ਸੀ ਤੂੰ।
ਮੇਰੀ ਗੱਲ ਸੁਣ ਲੈ, ਤੂੰ ਬਹੁਤਾ ਨਾ ਬੋਲ, ਸਮਝ ਗਿਆ ਨਾ? ਮੈਂ ਤੇਰੀਆਂ ਚਰਨ ਘੁੰਡੀਆਂ ਮਿੰਟ 'ਚ ਕੱਢ ਦੇਣੀਆਂ ਨੇ, ਜੇ ਮੈਂ ਚੱਕ ਲਿਆ ਤਰਸੂਲ, ਪੱਖੀ ਪਾੜ ਦੇਣੀ ਆ ਮੈਂ ਤੇਰੀ।
ਬਾਬਾ, ਇੱਕ ਲਿਹਾਜ਼ ਵਾਲੀ ਗੱਲ ਦੱਸਾਂ?
ਦੱਸ।
ਪੰਜ ਸੱਤ ਜਿੰਨਾਂ ਨਾਲ ਬਣ ਗਿਆ, ਹੁਣ ਤਾਂ ਮੈਂ ਵੀ 16 ਸਿਲੰਡਰ ਹੋਣਾ, ਪਾਵਰ ਮੇਰੀ ਵੀ ਵਧ ਰਹੀ ਹੈ। ਤੂੰ ਮੇਰੇ ਨਾਲ ਸਿੱਧਾ ਸਿੱਧਾ ਡੀਲ ਕਰ ਲੈ ਮੇਰਾ ਯਾਰ, ਕਾਹਨੂੰ ਤੂੰ ਲੜਾਈਆਂ ਵਾਲੀਆਂ ਗੱਲਾਂ ਕਰਦਾ?
ਬਾਬਾ।
ਚੱਲ ਆ ਫਿਰ ਇੱਧਰ, ਕਰਦੇ ਆ ਤੇਰਾ ਮਾੜਾ ਜਿਹਾ ਮਸਲਾ ਹੱਲ। ਚੱਲ ਬਈ। ਫੁੱਲਾਂ ਦੀ ਆਉਂਦੀ ਵਾਸ਼ਨਾ, ਜਦ ਬਾਬਾ ਪਿੰਡ ਤੋਂ ਤੁਰਿਆ, ਫੁੱਲਾਂ ਦੀ ਆਉਂਦੀ ਵਾਸ਼ਨਾ। ਟੇਕ ਮੱਥਾ ਭਗਤਾ।
ਇਹ ਸ਼ੇਰ ਖਾਸਾ ਟਾਈਮ ਹੋ ਗਿਆ ਬੈਠਿਆਂ ਨੂੰ।
ਬਾਬਾ, ਤੂੰ ਠੀਕ ਹੋ ਗਿਆ ਹੁਣ?
ਠੀਕ ਹੋ ਗਿਆ, ਵਗ ਗਿਆ, ਉਹਦਾ ਭੇਜਤਾ।
ਹਾਂ, ਠੀਕ ਆ, ਹਾਂ, ਬਹੁਤ ਟਾਈਮ ਹੋ ਗਿਆ ਆਪਾਂ ਨੂੰ ਆਇਆਂ ਨੂੰ।
ਸ਼ੇਰ ਪਾਣੀ ਨਹੀਂ ਹੈਗਾ ਇੱਥੇ?
ਕੋਈ ਗੱਲ ਨਹੀਂ, ਬਾਹਰ ਨਲਕੇ ਦੇ।
ਪਾਣੀ ਵੀ ਤੈਨੂੰ ਪਿਆ ਦਿੰਨੇ ਆ, ਚੱਲਦੇ ਆ ਘਰੇ।
ਚੱਲੀਏ ਘਰੇ, ਲੇਟ ਬਹੁਤ ਹੋ ਗਏ ਹੋਵਾਂਗੇ।
ਮੇਰੀ ਗੱਲ ਸੁਣ ਲਓ ਭਾਈ। ਹਾਂਜੀ। ਤੁਹਾਡੇ ਘਰੇ ਗੇੜਾ ਮਾਰ ਕੇ ਜਾਊਂਗਾ ਮੈਂ।
ਠੀਕ ਹੈ ਬਾਬਾ ਜੀ।
ਹਾਂ, ਬਾਕੀ ਦਕਸ਼ਨਾ ਦੇ ਜਿਓ, ਠੀਕ ਹੈ ਜੀ? ਆਪਾਂ ਨੇ ਆਪਣਾ ਲੰਗਰ ਲਾਉਣਾ ਹੁੰਦਾ ਨਾ।
ਕਾਹਦੀ ਸ਼ੇਰ?
ਕਿੰਨੀ ਬਾਬਾ ਜੀ?
2100 ਦੇ ਜਿਓ ਭਾਈ।
ਕੋਈ ਨਾ ਬਾਬਾ ਜੀ, ਮੈਂ ਤਾਂ 2500 ਹੀ ਦੇ ਦੂੰ, ਪਰ ਗੱਲ ਰਾਹ ਪਾ ਦੋ ਹੁਣ।
ਪਰ ਰਾਹ ਤਾਂ ਪੈ ਗਈ ਭਾਈ ਗੱਲ, ਤੁਹਾਡੇ ਸਾਹਮਣੇ ਤਾਂ ਸਾਰਾ ਕੁਝ ਨਤੀਜਾ ਦਿਖਾਤਾ, ਬੁਲਾ ਕੇ ਗੱਲ ਤਾਂ ਕਰਾ ਦੀ।
ਬਾਬਾ ਡਿਮਾਂਡਾਂ ਹੀ ਬੜੀਆਂ ਰੱਖੀਆਂ ਨੇ।
ਡਿਮਾਂਡਾਂ ਤਾਂ ਭਾਈ ਕਰੂਗਾ।
ਘਰੋਂ ਕਢਾ ਦੂਗਾ।
ਇੱਕ ਤਾਂ ਛੜਾ ਮਰ ਗਿਆ, ਇਹਦਾ ਕਚੀਲ ਦੇ ਹੀ ਭੈੜਾ ਹੁੰਦਾ ਛੜਾ ਤਾਂ ਮਰਿਆ ਹੋਇਆ।
ਮੈਂ ਤਾਂ ਇਹਦੀਆਂ ਡਿਮਾਂਡਾਂ ਬਾਬਾ ਆਪਦੇ ਘਰ ਵਾਲੇ ਤੋਂ ਚੋਰੀਓਂ ਪੂਜਦੀ ਆ, ਜੇ ਉਹਨੂੰ ਪਤਾ ਲੱਗ ਗਿਆ ਨਾ ਤਾਂ ਮੈਨੂੰ ਕੱਢ ਦੇਣਾ ਘਰੋਂ।
ਚਲੋ ਕੋਈ ਨਾ, ਜਾਓ, ਤੁਹਾਡੇ ਘਰੇ ਗੇੜਾ ਮਾਰ ਕੇ ਜਾਊਂਗਾ।
ਹਾਂ, ਠੀਕ ਹੈ ਬਾਬਾ।
ਨਾ, ਇਹ 2500 ਕਾਹਦਾ ਸ਼ੇਰ?
ਓਏ ਭਰਾਵਾ, ਤੂੰ ਚੁੱਪ ਕਰ ਜਾ, ਕਰ ਜਾ ਚੁੱਪ। ਚੰਗਾ ਬਾਬਾ ਜੀ।
ਚੰਗਾ ਜੀ, ਜੈ ਸੰਤਾਂ।
ਚਲੋ, ਮੈਂ ਤਾਂ ਆਪ ਕਰਦਾ ਕੋਈ ਨਾ, ਕਿੰਨਾ ਟਾਈਮ ਹੋ ਗਿਆ। ਚੰਗਾ ਬਾਬਾ।
ਠੀਕ ਹੈ।
ਉਹਦੀ ਰੋਟੀ ਵੀ ਫੜਾ ਕੇ ਆਉਣੀ ਆ, ਮਰਨੇ ਆ ਜੀ।
ਉਹ ਹਾਂ ਸੱਚ।
ਜਾ ਪਾਣੀ ਲੈ ਕੇ ਆ ਭਗਤਾ ਕੋਲ।
ਠੀਕ ਹੈ ਗੁਰੂ ਜੀ। ਇਹਦਾ ਥੱਲਾ ਪਾ ਲਿਆ ਆਪਣੇ ਢੋਲ ਦਾ ਕੰਜਰ ਦਾ।
ਉਹ ਇਹ ਤਾਂ ਮੈਨੂੰ ਪਤਾ ਹੈ, ਗੱਲਬਾਤ ਤਾਂ ਹੈਗੀ ਹੈ ਬੰਦੇ 'ਚ, ਤਾਂ ਹੀ ਉਹਨੂੰ ਛੱਡਿਆ, ਆਪਣੇ ਕੰਮ ਦਾ ਹੈ, ਬਥੇਰਾ ਕੰਮ ਲਵਾਂਗੇ ਉਹਦੇ ਕੋਲ।
ਠੀਕ ਹੈ ਗੁਰੂ ਜੀ।
ਹਾਂ, ਤਾਂ ਹੀ ਤਾਂ ਮੋੜਤਾ ਸੀਗਾ ਉਹ।
ਠੀਕ ਹੈ ਜੀ।
ਸਮਝਿਆ ਕਰ ਤੂੰ ਗੱਲ, ਕੋਈ ਨਾ, ਥੱਲੇ ਤਾਂ ਬਥੇਰੇ ਲਵਾ ਲਾਂਗੇ ਆਪਾਂ।